ਪਿੰਡ ਹੈ?
ਨਹੀਂ ਵਾਲੇ।
ਤੇ ਕੀ ਹੋਇਆ ਮਕਾਨ ਜਿਹੜਾ?
ਮਕਾਨ 'ਚ ਵੀ ਮੇਰੇ ਬੱਚੇ ਸੀ ਛੋਟੇ ਛੋਟੇ ਜਿਹੇ, ਉਹ ਬਾਹਰ ਸੀ। ਬਾਹਰ ਤੇ ਮੁੜ ਕੇ ਉਹਨਾਂ ਨੇ ਮੀਂਹ 'ਚ ਕਮਰਾ ਡਿੱਗ ਗਿਆ। ਕਮਰਾ ਡਿੱਗ ਤੇ ਕੀ ਉਹ ਕੀ ਹਾਲ ਹੋ ਗਿਆ।
ਕਿੰਨੇ ਕੁ ਮੈਂਬਰ ਪਰਿਵਾਰ ਦੇ ਰਹਿੰਦੇ ਨੇ ਇਸ ਮਕਾਨ ਦੇ ਵਿੱਚ?
ਅਸੀਂ ਰਹਿੰਦੇ ਨੇ ਪੰਜ ਜੀ ਰਹਿੰਦੇ ਨੇ ਅਸੀਂ। ਹਾਂ, ਮੇਰਾ ਬੇਟਾ ਤੇ ਮੇਰੀ ਨੂੰਹ ਰਹਿੰਦੀ ਹੈ।
ਅੱਛਾ, ਤੇ ਕਿੰਨਾ ਨੁਕਸਾਨ ਹੋਇਆ ਜਿਹੜਾ ਮਕਾਨ ਗਿਰਿਆ ਤੁਹਾਡਾ ਉਹਦੇ ਨਾਲ?
ਹਾਂਜੀ, ਮੈਂ ਪੇਟੀ ਫੁੱਟ ਗਈ ਹੈ ਤੇ ਸਾਰਾ ਸਮਾਨ ਫੁੱਟ ਗਿਆ ਤੇ ਬੈੱਡ ਬੁੱਡ ਵੀ ਸਾਰੇ ਇੱਕ ਹੋ ਗਏ।
ਕੁਛ ਨਹੀਂ ਬਚਿਆ ਗਿਆ?
ਨਾ, ਕੁਛ ਨਹੀਂ ਬਚਿਆ ਹੈਗੇ ਜੀ।
ਹੈਗਾ ਸੀ ਕੋਈ ਜਿਸ ਟਾਈਮ ਮਕਾਨ ਗਿਰਿਆ?
ਨਾ, ਹਾਂ, ਬੱਚੇ ਹੋ ਹੈਗੇ ਸੀ, ਉਹ ਬਾਹਰ ਭੱਜ ਭੱਜ ਕੇ ਬਾਹਰ ਨਿਕਲ ਗਏ ਉਹ। ਚਲੋ।
ਕੰਮ ਕੀ ਕਰਦੇ ਹੋ?
ਅਸੀਂ ਬਸ ਦਿਹਾੜੀ ਦੂੜੀ ਕਰਦੇ ਵੀਰ।
ਕੀ ਮੰਗ-
ਨਹੀਂ ਜੀ, ਅਸੀਂ ਨਹੀਂ ਪਾ ਸਕਦੇ।
ਅਸੀਂ ਨਾਈਵਾਲ ਦੇ ਰਹਿਣ ਵਾਲੇ ਹਾਂ ਜੀ।
ਹੂੰ।
ਲਛਮਣ ਦਾਸ ਮੇਰਾ ਨਾਮ ਹੈ ਜੀ।
ਜੀ।
ਅਤੇ ਜੀ ਮਕਾਨ ਜੀ ਸੀਗਾ ਬਹੁਤ ਕੱਚਾ ਸੀਗਾ ਜੀ।
ਹੂੰ।
ਇਸ ਕਰਕੇ ਜੀ ਅਸੀਂ ਬਹੁਤ ਮਜਬੂਰ।
ਮੀਂਹ 'ਚ ਗਿਰਿਆ ਇਹ?
ਹਾਂਜੀ।
ਬਰਸਾਤ ਕਾਰਨ ਗਿਰੇ ਦੱਸੋ।
ਹਾਂਜੀ, ਬਰਸਾਤ ਕਾਰਨ ਗਿਰਿਆ ਜੀ।
ਅੱਛਾ, ਕਿੰਨਾ ਨੁਕਸਾਨ ਹੋਇਆ ਬਰਸਾਤ ਦੇ ਵਿੱਚ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ।
ਕਿੰਨਾ ਕੁ ਹੋਇਆ?
ਜੀ ਘੱਟੋ ਘੱਟ ਸਾਰਾ ਸਮਾਨ ਟੁੱਟ ਗਿਆ ਜੀ।
ਕੋਈ ਸਮਾਨ ਨਹੀਂ ਬਚਿਆ ਘਰ ਦਾ?
ਕੋਈ ਨਹੀਂ ਬਚਿਆ ਜੀ। ਭਾਂਡੇ ਠੀਕ।
ਕੰਮ ਕੀ ਕਰਦੇ ਹੋ?
ਦਿਹਾੜੀ ਦੱਪੇ ਕਰਦੇ ਜੀ।
ਅੱਛਾ, ਤੁਹਾਡੇ ਪਿਤਾ ਜੀ?
ਹਾਂਜੀ, ਉਹਨਾਂ ਦੀ ਡੈਥ ਹੋ ਗਈ ਸੀਗੀ, ਬਹੁਤ ਟਾਈਮ ਹੋ ਗਿਆ ਜੀ।
ਅੱਛਾ, ਉਸ ਤੋਂ ਬਾਅਦ ਕੋਈ ਮਾਣ ਵਾਲਾ ਕੋਈ ਘਰ ਦੇ ਵਿੱਚ ਤੁਸੀਂ ਹੋ ਇਕੱਲੇ?
ਮੈਂ ਇਕੱਲਾ ਹੀ ਸੀਗਾ ਜੀ, ਮੇਰੀ ਬਾਂਹ ਟੁੱਟੀ ਹੋਈ ਜੀ।
ਕਿੰਨੇ ਕੁ ਪਰਿਵਾਰਕ ਮੈਂਬਰ ਇੱਥੇ ਰਹਿੰਦੇ ਨੇ?
ਪੰਜ ਮੈਂਬਰ ਰਹਿੰਦੇ ਜੀ, ਦੋ ਬੱਚੇ ਨੇ ਜੀ, ਇੱਕ ਘਰ ਵਾਲੀ ਅਤੇ ਇੱਕ ਮੈਂ ਜੀ, ਇੱਕ ਮਾਤਾ ਜੀ।
ਇੱਕ ਮਾਤਾ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਕਹਿਣਾ ਚਾਹੁੰਦੇ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਜਿੰਨਾ ਵੀ ਸਹਾਰਾ ਲੱਗਦਾ ਹੋਇਆ ਜੀ।
ਕੱਚਾ ਨੇ।
ਬਾਲੇ ਪਾਏ ਹੋਏ ਸੀ ਉੱਧਰ ਦਾ ਜੀ।
एक गरीब परिवार है जी, मजदूरी करते हैं ये।
ਜੀ।
साथ तेज बारिश के कारण छत गिर गई है इनकी, जो कि ये दिहाड़ी के लिए खेत गए थे मजदूर के लिए, इसलिए जान ही बचा रह गया इनका। इनका बहुत नुकसान हो गया है।
1.5-2 ਲੱਖ ਦਾ ਨੁਕਸਾਨ ਹੋ ਗਿਆ ਜੀ।
हाँ, आया छोटे छोटे बच्चे हैं इनके दो, इनको छोटी सी उम्र में गया था।
ਹਾਂਜੀ। ਹੂੰ। ਹੂੰ।
और हम सरकार से यही कहते हैं कि इनकी सहायता की जाए।
जी वगैरह।
इनकी नहीं करा सकता, ये बहुत ही गरीब परिवार है।
जो एक सरकार पैसे देती है, जो छत बाले वाली छत होती है, उनके पैसे आए हैं या सरकार से अभी तक?
और अभी नहीं आए हैं।
फार्म भरा है इन्होंने?
हाँ, भरे है फार्म। नुकसान हो जाता है, इनकी जान बच गई है, जो बाहर निकल गए हैं बच्चे, छोटे छोटे निके निके बच्चे हैं जो बाहर निकल आए, नहीं तो ज्यादा नुकसान हो जाता है।
हम्म। ठीक।